ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਇਸ ਟਾਈਮ, because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ, ਮੇਰੀ ਨਹੀਂ ਸੁਣਵਾਈ ਹੋਈ।
ਹਾਂਜੀ, ਹੁਣ ਜੋ ਆਪਾਂ ਗੱਲ ਕਰਨ ਜਾ ਰਹੇ ਹਾਂ, ਜੋ ਕਿ ਬਈ ਇੱਕ ਉੱਪਲ ਫਾਰਮ, ਜਿਹੜੀ ਕਿ tractor ਵਾਲੀ ਕੁੜੀ, tractor ਵਾਲੀ ਨਾਂ ਦੇ ਉੱਤੇ ਮਸ਼ਹੂਰ ਆ, ਤੇ ਜਿਹੜੀ ਕਿ ਸਾਡੇ ਪੰਜਾਬੀਆਂ ਨੂੰ ਇੱਕ ਅਪੀਲ ਕਰ ਦਈਏ, ਜਿਹੜਾ ਇੱਕ ਪ੍ਰਭ ਨਾਂ ਦਾ ਮੁੰਡਾ ਤੇ ਜਿਹੜਾ ਇੰਦਰ ਨਾਂ ਦਾ ਉਹਦਾ ਦੋਸਤ ਆ, ਇਹ ਦੋਨੇ ਮਿਲ ਕੇ ਕੋਕ ਦੇ ਵਿੱਚ ਇੱਕ ਨਸ਼ੀਲੀ ਦਵਾਈ ਪਿਆ ਕੇ ਤੇ ਉਹਦੇ ਨਾਲ ਗਲਤ ਹਰਕਤ ਕਰਦੇ ਆ, ਯਾਨੀ ਕਿ ਉਹਦੀਆਂ ਅਸ਼ਲੀਲ ਵੀਡੀਓ ਜੋ ਵਾਇਰਲ ਵੀ ਹੋ ਚੁੱਕੀਆਂ। ਤੇ ਪਰ ਉਸ ਕੁੜੀ ਨੇ ਆ ਕੇ ਜਿਹੜਾ ਇੱਕ ਪੰਜਾਬ ਰਾਜ ਮਹਿਲਾ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਜਾਂਦਾ, ਇੱਕ ਆਪਾਂ ਕਹਿ ਦਈਏ ਵੀ ਦਰਖਾਸਤ ਦੇ ਤੌਰ ਤੇ, ਤਾਂ ਇੱਕ ਅਰਜ਼ੀ ਲਿਖੀ ਜਾਂਦੀ ਆ, ਤਾਂ ਉਹਦੇ ਉੱਤੇ ਇਹ ਕਾਰਵਾਈ ਹੁੰਦੀ ਆ। ਤੇ ਪਰ ਜਿਹੜੀਆਂ ਇਹ ਕਈ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀਆਂ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਚੈਨਲ ਆ ਉਸ ਕੁੜੀ ਦਾ, ਜਿਹੜਾ ਕਿ ਉੱਪਲ ਫਾਰਮ, ਪਰ tractor wali kudi ਦੇ ਨਾਂ ਤੇ ਇਹ ਮਸ਼ਹੂਰ। ਜਿਵੇਂ ਇਹ ਦੋਨੇ ਕੁੜੀ ਤੇ ਮੁੰਡੇ ਦੀ, ਇਹਨਾਂ ਦੋਨਾਂ ਦੀ ਮੰਗਣੀ ਵੀ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਇਹ ਆਪਾਂ ਕਹਿ ਦਈਏ ਵਿਆਹ ਕਰਾਉਣ ਤੋਂ ਪਹਿਲਾਂ, ਜਿਵੇਂ ਕਹਿ ਦਈਏ ਪੰਜਾਬੀ 'ਚ, ਇਹ ਕੁੜੀ ਨੂੰ ਨਸ਼ੇ ਵਾਲੀ ਚੀਜ਼ ਮਿਲਾ ਕੇ ਕੋਕ ਦੇ ਵਿੱਚ ਤੇ ਬਾਅਦ ਦੇ ਵਿੱਚ ਗਲਤ ਹਰਕਤ ਕੀਤੀ ਜਾਂਦੀ ਆ। ਪ੍ਰਭ ਨਾਂ ਦਾ ਇੱਕ ਜਿਹੜਾ ਇਹ ਮੁੰਡਾ ਤੇ ਇੱਕ ਇੰਦਰ ਇਹਦਾ ਦੋਸਤ ਆ ਜਿਹੜਾ, ਇਹਨਾਂ ਦੋਨਾਂ ਬੰਨੀਓਂ ਇਹਨੂੰ ਪਹਿਲਾਂ ਧਮਕੀ ਵੀ ਦਿੱਤੀ ਜਾਂਦੀ ਹੈ, ਇੱਕ ਚੈਨਲ ਬੰਨੀਓਂ ਵੀ ਦੱਸਿਆ ਜਾਂਦਾ, ਆਪਾਂ ਉਹ ਖਬਰ ਵੀ ਸੁਣਾਉਣੀ ਆ, ਇੱਕ ਚੈਨਲ ਬੰਨੀਓਂ ਕੀ ਕਹਿਣਾ ਉਹਨਾਂ ਦਾ। ਤੇ ਪਰ ਆਪਾਂ ਪਹਿਲਾਂ ਆਪਣੇ ਬੰਨੀਓਂ ਤੁਹਾਨੂੰ ਦੋ ਕੁ ਗੱਲਾਂ ਹੋਰ ਦੱਸ ਦਈਏ ਵੀ ਆਪਸ ਵਿੱਚ ਜਿਹੜਾ ਇਹ ਦੋਨੇ ਪਰਿਵਾਰਾਂ ਦਾ ਹੁਣ ਸੁਲ੍ਹਾ ਹੋ ਗਈ ਆ। ਤੇ ਪਰ ਵੱਡੀ ਗੱਲ ਇਹ ਆ, ਸਾਡੇ ਪੰਜਾਬ ਦਾ ਮਾਹੌਲ ਦਿਨ ਬ ਦਿਨ ਖਰਾਬ ਹੋ ਰਿਹਾ। ਇਸ ਕੁੜੀ ਨੇ ਜੋ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਇੱਕ ਅਪੀਲ ਕੀਤੀ ਸੀ ਵੀ ਕਿਤੇ ਵੀ ਅੰਮ੍ਰਿਤਪਾਲ ਮਹਿਰੋਂ ਜੋ ਮੇਰਾ ਇੱਕ ਸਾਥ ਦੇਵੇ, ਮੇਰੀ ਇੱਕ ਆਵਾਜ਼ ਜੋ ਚੱਕੀ ਜਾਵੇ, ਜਿਹੜਾ ਮੇਰੇ ਨਾਲ ਧੱਕਾ ਹੋਇਆ। ਪਰ ਬਾਅਦ ਦੇ ਵਿੱਚ ਇਸ ਪਰਿਵਾਰ ਨਾਲ ਸੁਲ੍ਹਾ ਹੋ ਗਈ, ਇਹ ਵੀ ਖਬਰ ਦੱਸ ਦਈਏ। ਪਰ ਜਿਹੜੀ ਵੱਡੀ ਗਲਤ ਗੱਲ ਆ ਅੱਜ ਦੇ ਟਾਈਮ 'ਚ, ਜਿਵੇਂ ਸੋਸ਼ਲ ਮੀਡੀਆ ਦਾ ਕੰਮ ਆ, ਇੰਸਟਾਗ੍ਰਾਮ, YouTube ਤੇ ਇੱਕ ਦੂਜੇ ਨਾਲ ਆਪਾਂ ਕਹਿ ਦਈਏ ਵੀ ਕੰਟੈਕਟ ਹੋ ਜਾਂਦੇ ਆ ਕੁੜੀਆਂ ਦੇ, ਤੇ ਬਾਅਦ ਦੇ ਵਿੱਚ ਇਹੋ ਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਤੇ ਮੁੰਡੇ ਕੁੜੀਆਂ ਨੂੰ ਟਾਰਗੇਟ ਕਰਦੇ, ਕਈ ਕੁੜੀਆਂ ਮੁੰਡਿਆਂ ਨੂੰ ਵੀ ਕਰ ਜਾਂਦੀਆਂ। ਤੇ ਪਰ ਹੁਣ ਇੱਥੇ ਆਪਾਂ ਗੱਲ ਕਹਿ ਸਕਦੇ ਹਾਂ, ਇਹ ਮੁੰਡੇ ਦੀ ਗਲਤ ਗੱਲ ਆ, ਕਿਉਂਕਿ ਨਸ਼ੀਲੀ ਦਵਾਈ ਪਿਆ ਕੇ ਉਹਨੂੰ ਗਲਤ ਹਰਕਤ ਕੀਤੀ ਆ। ਇਹ ਬਹੁਤ ਵੱਡੀ ਆਪਾਂ ਗਲਤ ਗੱਲ ਕਹਿ ਸਕਦੇ ਹਾਂ ਇਹਨੂੰ ਵੀ ਵੱਡੀ ਗਲਤੀ ਉਸ ਦੀ ਆ। ਪਹਿਲੀ ਗਲਤੀ ਆਪਾਂ ਕਹਿ ਦਈਏ ਵੀ ਕਿਸੇ ਕੁੜੀ ਨੂੰ ਇਸ ਲੋਟ, ਜਿਵੇਂ ਹੁਣ ਸਿੱਧਾ ਆਪਾਂ ਕਹਿ ਦਈਏ ਵੀ ਇੰਸਟਾਗ੍ਰਾਮ ਤੇ ਇਹਨਾਂ ਦਾ ਮਿਲਾਪ ਹੁੰਦਾ, ਬਾਅਦ ਦੇ ਵਿੱਚ ਇਹ ਇੱਕ ਜਦੋਂ ਟਰੈਕਟਰ ਲੈਣ ਜਾਂਦੇ, ਇੱਕ ਪਾਰਟੀ ਦੇ ਉੱਤੇ ਮਿਲਦੇ ਆ, ਬਾਅਦ ਦੇ ਵਿੱਚ ਅੱਗੇ ਮਾਮਲੇ ਇਹਨਾਂ ਦੇ ਹੋਰ ਵਧ ਜਾਂਦੇ ਆ। ਬਾਅਦ ਦੇ ਵਿੱਚ ਇੱਕ ਦੂਜੇ ਨਾਲ ਜੋ ਇੱਕ ਦੂਜੇ ਦੇ ਮੰਗੇਤਰ ਬਣ ਜਾਂਦੇ ਆ, ਵੀ ਇੱਕ ਦੂਜੇ ਨੂੰ ਮੰਗਣੀ ਹੋ ਜਾਂਦੀ ਆ। ਪੰਜਾਬ ਦੇ ਵਿੱਚ ਇਹ ਮਾਮਲਾ ਸਾਰਾ ਉਲਟ ਹੀ ਹੋ ਜਾਂਦਾ, ਕਹਿਣ ਦਾ ਮਤਲਬ। ਤੇ ਹੁਣ ਬਈ ਇਹ ਪੰਜਾਬ ਦੇ ਵਿੱਚ ਸਾਡਾ ਮਾਹੌਲ ਖਰਾਬ ਹੋ ਰਿਹਾ। ਪਹਿਲੀ ਗੱਲ ਤਾਂ ਇਹ ਕਹਿ ਦਈਏ, ਉਸ ਮੁੰਡੇ ਦੇ ਜਿਹੜਾ ਕਿ ਇੱਕ ਸਿਰ ਤੇ ਦਸਤਾਰ ਬੰਨ੍ਹੀ ਹੋਈ, ਆਪਾਂ ਕਹਿ ਦਈਏ ਵੀ ਇੱਕ ਪਰਨਾ ਬੰਨ੍ਹਿਆ ਹੋਇਆ ਗਾ, ਇੱਕ ਅੰਮ੍ਰਿਤਧਾਰੀ ਮੁੰਡਾ ਉਹ, ਤੇ ਪਰ ਉਹ ਜਿਹੜਾ ਕਿ ਹੁਣ ਇਹ ਗਲਤ ਹਰਕਤ ਜਿਹੜੀ ਕੀਤੀ ਆ, ਇਹ ਆਪਾਂ ਗਲਤ ਕਹਿ ਸਕਦੇ ਹਾਂ ਇਹਨੂੰ, ਬਹੁਤ ਗਲਤ ਕੀਤੀ ਹੈ। ਇੱਕ ਸਿਰ 'ਤੇ ਇੱਕ ਆਪਾਂ ਕਹਿ ਦਈਏ ਦਮਾਲਾ ਬੰਨ੍ਹਿਆ ਹੋਇਆ ਉਸ ਮੁੰਡੇ ਦੇ, ਤਾਂ ਇਹ ਆਪਾਂ ਇੱਥੇ ਗਲਤ ਕਵਾਂਗੇ ਵੀ ਕਿਸੇ ਵੀ ਧੀ ਭੈਣ ਨੂੰ ਆਪਾਂ ਨਸ਼ੀਲੀ ਦਵਾਈ ਪਿਆ ਕੇ ਤਾਂ ਉਹਦੇ ਨਾਲ ਗਲਤ ਹਰਕਤ ਕਰਦੇ ਹਾਂ, ਇਹ ਗਲਤ ਆ। ਤੇ ਹੁਣ ਇੱਕ ਆਪਾਂ ਚੈਨਲ ਬੰਨੀਓ ਵੀ ਇੱਕ ਖੁਲਾਸਾ ਕਰ ਦਈਏ। ਇੱਕ ਪੈਸੇ ਵੀਡੀਓ ਆ ਚੁੱਕੀਆਂ, ਪਰ ਆਪਾਂ ਇਹ ਵੀ ਦੱਸ ਦਈਏ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਸਮਝੌਤਾ ਹੋ ਚੁੱਕਿਆ ਇਹਨਾਂ ਦੋਨਾਂ ਪਰਿਵਾਰਾਂ ਦਾ। ਤਾਂ ਹੁਣ ਇੱਕ ਵੀਡੀਓ ਦਿਖਾ ਦਈਏ ਥੋੜ੍ਹੀ 2 ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਹੋਰ ਸਾਂਝੇ ਕਰਾਂਗੇ ਵੀ ਜਿਹੜੇ ਸਾਡੇ ਪੰਜਾਬ 'ਚ ਅੱਜ ਕੱਲ੍ਹ ਗਲਤ ਕੰਮ ਹੋ ਰਹੇ ਆ ਇੰਸਟਾਗ੍ਰਾਮ 'ਤੇ, ਜਿਹੜਾ ਅੱਜ ਦਾ ਮਾਹੌਲ ਆ, ਕਲਯੁੱਗ ਦਾ ਦੌਰ ਆ। ਪਹਿਲਾਂ ਇੱਕ ਵੀਡੀਓ ਸੁਣਾ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਤੇ ਹੁੰਦੀ ਆ, ਉਹ ਜਿਹੜੀ ਕੁੜੀ ਹੈ, ਉਹ ਮੁੰਡੇ ਨੂੰ ਮਿਲਦੀ ਕਿਵੇਂ ਆ? ਹਾਲਾਂਕਿ ਇੱਕ ਇੰਟਰਵਿਊ ਦੇ ਵਿੱਚ ਉਹ ਕੁੜੀ ਦੱਸਦੀ ਹੈ ਕਿ ਜਦੋਂ ਉਹ ਇੱਕ ਜੌਂਡੀਅਰ ਟਰੈਕਟਰ ਜਿਹੜਾ ਕਿ ਲੈਣ ਗਏ, ਉਦੋਂ ਉਹਨਾਂ ਨੇ ਜੌਂਡੀਅਰ ਜਿਹੜੀ ਏਜੰਸੀ ਸੀ, ਉਹਨਾਂ ਵੱਲੋਂ ਇੱਕ ਛੋਟੀ ਜਿਹੀ ਪਾਰਟੀ ਆਰਗੇਨਾਈਜ਼ ਕੀਤੀ ਗਈ, ਜਿੱਥੇ ਵੱਖ-ਵੱਖ ਹੋਰ ਲੋਕ ਬੁਲਾਏ ਗਏ। ਉੱਥੇ ਹੀ ਇਹ ਜਿਹੜੇ ਲੜਕਾ ਸੀਗਾ, ਪ੍ਰਭ ਨਾਮ ਦਾ ਲੜਕਾ, ਉਹ ਤੇ ਉਹਦੇ ਫਾਦਰ ਆਉਂਦੇ ਨੇ। ਉਹ ਇਹਨਾਂ ਨੂੰ ਟਰੈਕਟਰ ਦੀ ਜਿਹੜੀ ਚਾਬੀ ਹੈ, ਹੈਂਡਓਵਰ ਕਰਦੇ ਨੇ। ਉਦੋਂ ਪਹਿਲੀ ਵਾਰੀ ਇਹ ਲੜਕੀ ਦੇ ਫਾਦਰ ਤੇ ਉਹ ਲੜਕਾ ਤੇ ਲੜਕੇ ਦੇ ਫਾਦਰ ਇੱਕ ਦੂਜੇ ਨੂੰ ਮਿਲਦੇ ਨੇ। ਉਸ ਤੋਂ ਬਾਅਦ ਲੜਕੀ ਦਾ ਕਹਿਣਾ ਹੈ ਕਿ ਉਸ ਲੜਕੇ ਦੀ ਇੰਸਟਾਗ੍ਰਾਮ ਤੇ ਉਹਨੂੰ ਰਿਕੁਐਸਟ ਆਉਂਦੀ ਹੈ ਤੇ ਉਸ ਤੋਂ ਬਾਅਦ ਗੱਲਬਾਤ ਸ਼ੁਰੂ ਹੁੰਦੀ ਹੈ। ਲੜਕੀ ਆਪਣੇ ਫਾਦਰ ਨੂੰ ਦੱਸਦੀ ਹੈ। ਜਿੱਥੇ ਅਸੀਂ ਗੱਲ ਕਰੀਏ ਜੋ ਲੜਕੀ ਹੈ, ਲੜਕੀ ਦੀ ਮਦਰ ਜਦੋਂ ਲੜਕੀ ਛੋਟੀ ਹੁੰਦੀ ਸੀ ਉਦੋਂ ਐਕਸਪਾਇਰ ਹੋ ਗਏ ਸੀ। ਲੜਕੀ ਦੀ ਮਾਤਾ ਹੈ ਨਹੀਂ ਸੀ। ਲੜਕੀ ਤੇ ਲੜਕੀ ਦੇ ਫਾਦਰ ਹੀ ਇਕੱਲੇ ਰਹਿੰਦੇ ਸੀ ਘਰ ਦੇ ਵਿੱਚ। ਉਸ ਲੜਕੀ ਦੀ ਲੜਕੇ ਨਾਲ ਗੱਲਬਾਤ ਵੱਧਦੀ ਜਾਂਦੀ ਹੈ ਤੇ ਘਰੇ ਇੱਕ ਦੂਜੇ ਦੇ ਆਣ ਜਾਣ ਹੋ ਜਾਂਦਾ ਹੈ। ਮਤਲਬ ਘਰ ਦੇ ਵਿੱਚ ਇੱਕ ਮੋਹ ਬਣ ਜਾਂਦਾ ਉਹਨਾਂ ਦਾ, ਦੋਨਾਂ ਪਰਿਵਾਰਾਂ ਦਾ, ਜਿਸ ਦੇ ਵਿੱਚ ਲੜਕਾ ਲੜਕੀ ਦੀ ਮੰਗਣੀ ਵੀ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਘਟਨਾ ਵਾਪਰਦੀ ਹੈ ਕਿ ਜਿਹੜੀ ਲੜਕੀ ਹੈ, ਲੜਕੀ ਦਾ ਕਹਿਣਾ ਹੈ ਕਿ ਉਸ ਨੂੰ ਕੋਈ ਨਸ਼ੀਲਾ ਪਦਾਰਥ ਕੋਕ ਦੇ ਵਿੱਚ ਮਤਲਬ ਮਿਲਾ ਕੇ, ਲੜਕੀ ਦਾ ਇਲਜ਼ਾਮ ਇਕੱਲੇ ਉਸ ਦੇ ਮੰਗੇਤਰ ਤੇ ਨਹੀਂ ਹੈਗਾ, ਨਾਲ ਹੀ ਨਾਲ ਉਹਦਾ ਦੋਸਤ ਇੰਦਰ ਨਾਮ ਦਾ ਇੱਕ ਲੜਕਾ ਹੈ, ਜਿਹਦੇ ਬਾਰੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹ ਦੋਨਾਂ ਨੇ ਮੈਨੂੰ ਕੋਕ ਦੇ ਵਿੱਚ ਕੁਝ ਪਿਲਾ ਕੇ ਮੇਰੇ ਨਾਲ ਜਿਹੜਾ ਕਿ ਗਲਤ ਕੰਮ ਕੀਤਾ, ਮੇਰੇ ਨਾਲ ਸਰੀਰਕ ਸੰਬੰਧ ਬਣਾਏ। ਉਹਦੇ ਵਿੱਚ ਉਹ ਵੀਡੀਓ ਵੀ ਬਣਾਈ ਗਈ। ਹਾਲਾਂਕਿ ਲੜਕੀ ਦਾ ਕਹਿਣਾ ਕਿ ਇਹ ਵੀਡੀਓ ਕਦੋਂ ਬਣੀ, ਕਿਵੇਂ ਬਣੀ, ਮੈਨੂੰ ਨਹੀਂ ਇਸ ਬਾਰੇ ਜਾਣਕਾਰੀ, ਪਰ ਇਹ ਵੀਡੀਓ ਜਿਹੜੀ ਅੱਗ ਵਾਂਗੂ ਇੰਸਟਾਗ੍ਰਾਮ, YouTube ਜਾਂ ਹੋਰ ਜਿਹੜੇ ਟੈਲੀਗ੍ਰਾਮ ਤੇ ਲਿੰਕ ਦੇ ਉੱਤੇ ਫੈਲ ਰਹੀ ਆ, ਉਹਦੇ ਬਾਰੇ ਲੜਕੀ ਦਾ ਕਹਿਣਾ ਕਿ ਹਾਂ, ਇਹ ਵੀਡੀਓ ਸੱਚਾਈ ਹੈ ਕਿ ਮੇਰੀ ਹੈ, ਕੋਈ AI ਨਾਲ ਨਹੀਂ ਬਣੀ ਹੋਈ, ਪਰ ਇਹ ਵੀਡੀਓ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਸੀ ਕਿ ਇਹ ਕਦੋਂ ਬਣਾਈ ਗਈ। ਉਸ ਲੜਕੀ ਦਾ ਜਿਹੜੇ ਇਲਜ਼ਾਮ ਨੇ ਉਹਦੇ ਮੰਗੇਤਰ ਦੇ ਉੱਤੇ ਤੇ ਉਹਦੇ ਦੋਸਤ ਇੰਦਰ ਦੇ ਉੱਤੇ ਨੇ ਕਿ ਇਹਨਾਂ ਨੇ ਮੇਰੇ ਨਾਲ ਜਦੋਂ ਮੈਨੂੰ ਕੋਕ ਦੇ ਵਿੱਚ ਕੁਝ ਮਿਲਾ ਕੇ ਪਿਲਾਇਆ ਤੇ ਉਸ ਤੋਂ ਬਾਅਦ ਇਹ ਜਿਹੜਾ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਗਏ, ਉਦੋਂ ਦੀ ਇਹ ਵੀਡੀਓ ਹੈ। ਹਾਲਾਂਕਿ ਕਹਿੰਦੇ ਜਿਹੜਾ
ਹਾਂਜੀ, ਇਹ ਜਿਹੜੋ ਕਿ ਬਈ ਇੱਕ ਚੈਨਲ ਬੰਨੀਓ, ਇੱਕ ਪੱਤਰਕਾਰ ਬੰਨੀਓ ਇਸ ਗੱਲ ਦਾ ਵੀ ਖੁਲਾਸਾ ਹੋਇਆ। ਵੈਸੇ ਤਾਂ ਪੰਜਾਬ ਦੇ ਵਿੱਚ ਇਹ ਵੀਡੀਓ ਵਾਇਰਲ ਹੋ ਚੁੱਕੀ ਤੇ ਪਰ ਇੰਨੀ ਕੁ ਖਬਰ ਆਪਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਣੀ ਸੀ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ ਤੇ ਪਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇਸ ਕਰਕੇ। ਤੇ ਜਿਹੜੀ ਹੁਣ ਆਪਾਂ ਇੰਨੀ ਕੁ ਅਪੀਲ ਕਰ ਦਈਏ ਸਾਡੇ ਪੰਜਾਬੀ ਜਿਹੜੇ ਮੁੰਡੇ ਕੁੜੀਆਂ ਜੋ ਵੀ, ਖਾਸ ਕਰਕੇ ਮੈਂ ਕੁੜੀਆਂ ਨੂੰ ਕਹੂੰਗਾ ਵੀ ਪਹਿਲਾ ਨੰਬਰ ਜੇ ਉਹ ਕਿਸੇ ਨੇ ਵਿਆਹ ਕਰਾਉਣਾ ਵੀ ਹੈ, ਸਿੱਧਾ ਆਪਣੇ ਮਾਤਾ ਪਿਤਾ ਨਾਲ ਗੱਲ ਕਰੋ, ਸਿੱਧੇ ਵਿਆਹ ਕਰਵਾਓ। ਜੇ ਕਿਸੇ ਦੀ ਗੱਲਬਾਤ ਵੀ ਹੁੰਦੀ ਹੈ ਐਸੇ ਲੋਟ ਜਿਵੇਂ ਇਸ ਮੁੰਡੇ ਨੇ ਬਾਹਰ ਦੀ ਬਾਹਰ ਕੁੜੀਆਂ ਮਿਲ ਮਿਲ ਲੈਂਦੀਆਂ ਮੁੰਡਿਆਂ ਨੂੰ, ਬਾਅਦ ਦੇ ਵਿੱਚ ਫਿਰ ਇਹ ਜਿਵੇਂ ਸੋਸ਼ਲ ਮੀਡੀਆ ਦਾ ਕੰਮ ਆ ਅੱਜ ਕੱਲ੍ਹ, ਤੇ ਫਿਰ ਅਗਲਾ ਵੀਡੀਓ ਬਣਾ ਕੇ ਇਹ ਨਹੀਂ ਪਤਾ ਗਲਤ ਹਰਕਤ ਕਰਦੇ ਦੀ ਵੀਡੀਓ ਬਣਾ ਲਏ ਤੇ ਬਾਅਦ ਦੇ ਵਿੱਚ ਵਾਇਰਲ ਕਰ ਦੇ। ਇਹਦੇ ਵਿੱਚ ਦੋਨਾਂ ਦੇ ਤਰ੍ਹਾਂ ਦੀ ਬਦਨਾਮੀ ਹੋ ਜਾਂਦੀ ਹੈ, ਮੁੰਡੇ ਦੀ ਖਾਸ ਕਰਕੇ ਘੱਟ ਹੁੰਦੀ ਹੈ, ਕੁੜੀ ਦੀ ਜ਼ਿਆਦਾ ਹੁੰਦੀ ਆ। ਤਾਂ ਇਹ ਬਾਈ ਪੰਜਾਬ ਨੂੰ ਸਾਡੇ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਅਸੀਂ ਵੀ ਸਾਡੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤੇ ਇਹੋ ਜਿਹੀਆਂ ਹਰਕਤਾਂ, ਇੱਕ ਤਾਂ ਸਾਡਾ ਪੰਜਾਬ ਨਸ਼ੇ ਨਾਲ ਜੂਝ ਰਿਹਾ, ਕੁਝ ਕੁ ਸਰਕਾਰਾਂ ਲੁੱਟ ਕੇ ਖਾ ਗਈਆਂ, ਵਿੱਚ ਜਿਹੜੀਆਂ ਇਹੋ ਜਿਹੀਆਂ ਵੀਡੀਓ ਆ ਰਹੀਆਂ, ਇਹ ਕਿਸੇ ਪਾਸੇ ਆਪਾਂ ਕਹਿ ਦਈਏ ਵੀ ਇੱਜ਼ਤ ਵਾਲੀ ਗੱਲ ਹੀ ਨਹੀਂ ਰਹਿੰਦੀ। ਸਾਡੇ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਆਪਣੀ ਇੱਜ਼ਤ ਜਿਹੜੀ ਕਿ ਆਪਾਂ ਕਹਿ ਦਈਏ ਵੀ ਰੋਲ ਰਹੇ ਆ, ਮਾਂ ਪਿਓ ਦੀ ਇੱਜ਼ਤ ਰੋਲ ਰਹੀ ਆ। ਜਿਹੜਾ ਇੰਸਟਾਗ੍ਰਾਮ ਇਹ ਚੱਲ ਰਿਹਾ ਅੱਜ ਕੱਲ੍ਹ, ਕਲਯੁੱਗ ਦਾ ਦੌਰ ਆ, ਤੇ ਬਾਹਰ ਦੀ ਬਾਹਰ ਜਿਵੇਂ ਆਪਾਂ ਕਹਿ ਦਈਏ ਵੀ ਆਪਦੀ ਮਰਜ਼ੀ ਨਾਲ ਵਿਆਹ ਕਰਵਾਉਂਦੇ ਆ ਤੇ ਬਾਅਦ ਦੇ ਵਿੱਚ ਇਹੋ ਜਿਹੇ ਵੀਡੀਓ ਦੇ ਵਿੱਚ ਜਿਵੇਂ ਰਿਕਾਰਡ ਕਰਕੇ ਇਹ ਸੋਸ਼ਲ ਮੀਡੀਆ 'ਚ ਆ ਜਾਂਦੀਆਂ, ਬਾਅਦ ਦੇ ਵਿੱਚ ਇਹੋ ਜਿਹੇ ਸਾਹਮਣਾ ਕਰਨਾ ਪੈਂਦਾ ਇੱਥੇ ਆ ਕੇ ਇਸ ਕੁੜੀਆਂ ਨੂੰ। ਤੇ ਆਪਾਂ ਇਹੀ ਕਵਾਂਗੇ, ਖਾਸ ਕਰਕੇ ਕੁੜੀਆਂ ਨੂੰ ਕਵਾਂਗੇ, ਮੁੰਡੇ ਤਾਂ ਮੁੰਡਿਆਂ ਦੀ ਕੋਈ ਉਹ ਨਹੀਂ ਹੁੰਦਾ, ਉਹਨਾਂ ਨੂੰ ਕੋਈ ਮਤਲਬ ਨਹੀਂ, ਵਾਇਰਲ ਹੋ ਵੀ ਜਾਣਗੇ ਕੋਈ ਮਤਲਬ ਨਹੀਂ, ਕਿਉਂਕਿ ਮੁੰਡਿਆਂ ਦੀ ਘੱਟ ਬਦਨਾਮੀ ਆ, ਇਹ ਗੱਲ ਸਹੀ ਹੈ, ਤੇ ਕੁੜੀਆਂ ਦੀ ਜ਼ਿਆਦਾ ਗੀ। ਤੇ ਕੁੜੀਆਂ ਹੀ ਸਾਵਧਾਨ ਹੋ ਜਾਓ। ਤੇ ਮੁੰਡੇ ਤਾਂ ਅੱਜ ਕੱਲ੍ਹ ਗਲਤ ਮੈਸੇਜ ਕਰਦੇ ਹੀ ਰਹਿੰਦੇ ਆ, ਮੁੰਡੇ ਪਹਿਲ ਮੁੰਡਾ ਹੀ ਕਰਦਾ, ਕੁੜੀ ਬਹੁਤ ਘੱਟ ਕਰਦੀ ਆ, ਇਹ ਗੱਲ ਸਹੀ ਆ। ਤੇ ਬਰਾਬਰ ਧਿਰਾਂ, ਵੈਸੇ ਬਰਾਬਰ ਧਿਰ ਦੇ ਹੀ ਹੋ ਜਾਂਦੇ ਦੋਨੇ, ਮੁਜਰਮ ਤਾਂ ਦੋਨੇ ਹੀ ਆ ਇਹ। ਜੇ ਕੁੜੀ ਉਹਦੇ ਕੋਲੇ ਗਈ ਤਾਂ ਫੇਰ ਹੀ ਉਹਨੇ ਇਹ ਕੰਮ ਕੀਤਾ। ਗੱਲ ਦੋਨਾਂ ਦੀ ਆਉਂਦੀ ਆ, ਪਰ ਉਹ ਬਾਅਦ ਦੀ ਗੱਲ ਆਉਂਦੀ ਆ ਵੀ ਇਹ ਤਾਂ ਬਾਅਦ ਦੇ ਕੰਮ, ਜੇ ਅਗਰ ਦੋਨਾਂ ਦੀ ਗੱਲਬਾਤ ਹੁੰਦੀ ਹੈ, ਜੇ ਪਹਿਲਾਂ ਹੀ ਨਾ ਤੁਸੀਂ ਗੱਲ ਕਰੋ ਕਿਸੇ ਨਾਲ ਤਾਂ ਇਹ ਨੌਬਤ ਨਹੀਂ ਆਉਂਦੀ। ਇੱਥੋਂ ਤੱਕ ਜੀ ਜਿਹੜੀ ਅੱਜ ਦਾ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇਸ ਪਰਿਵਾਰ ਨਾਲ ਦੋਵਾਂ ਨਾਲ ਵਾਇਰਲ ਹੋ ਚੁੱਕੀਆਂ, ਜਦੋਂ ਬਦਨਾਮ ਹੋ ਗਈਆਂ ਦੋਨੇ ਤਰ੍ਹਾਂ, ਉਸ ਤੋਂ ਬਾਅਦ ਇਹ ਸਮਝੌਤਾ ਵੀ ਹੋ ਗਿਆ। ਇੱਥੋਂ ਤੱਕ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਨੀ ਸੀ ਵੀ ਸਾਡੇ ਪੰਜਾਬ ਦੀਆਂ ਖਾਸ ਕਰਕੇ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਜਿਵੇਂ ਇਸ ਮੁੰਡੇ ਦੇ ਸਿਰ ਦੇ ਉੱਤੇ ਆਪਾਂ ਕਹਿ ਦਈਏ ਦਮਾਲਾ ਸਜਾਇਆ ਹੋਇਆ, ਤਾਂ ਇਹ ਗਲਤ ਹਰਕਤ ਆ ਜਿਹੜਾ ਇਹ ਪਰਵ ਆ ਤੇ ਇੱਕ ਨਾਲ ਉਹਦਾ ਦੋਸਤ ਆ। ਤਾਂ ਇਹ ਖਬਰ ਤੁਹਾਡੇ ਨਾਲ ਹੁਣ ਤੱਕ ਦੀ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।